वाहे ਨਿਵਾਰੱਖਾਪੁਰ ਰੱਖੇ ਜਨ ਕੀ ਆਪ ਤਰਨ ਤਰਨ ਹਰ ਨਿੱਤ ਦੁੱਖ ਨਾ ਸਕੈ ਬਿਰਾਪੋ ਜੀਨ ਕਰਤ ਨਿਵਾਰੱਖਾ ਲੋਕ ਗੋਪਾਲ ਆਨ ਸੰਜਮ ਕਿਸ਼ਨਾ ਸੂਜਾ ਇਹ ਜਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆ ਕੂਰਨ ਤਿਸ ਬਿਨਾ ਨਹੀਂ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋ ਬੇਦ ਸੰਪਤ ਕਥ ਸਾਸਕ ਭਗਤ ਕਰਹਿ ਬੀਚਾ ਪੱਇਆ ਸਾਧ ਸੰਗਤ ਬਿਨਸ ਜਾਏ ਅੰਧਾਰ ਚਰਨ ਤਮਲ ਆਧਾਰ ਜਨ ਸੱਚਾ ਨਾਨਕ ਕੀ ਪ੍ਰਭ ਤੇ ਕਾ ਚਰਨ ਕਮਲ ਨਾਨਕ ਕੀ ਪ੍ਰਭ ਤੇ